ਕੌਣ ਹੈ ਕਮਲਾ ਹੈਰਿਸ? ਕਿਉਂ ਮਿਲਦਾ ਪਿਆ ਇੰਨੀ ਵੱਡੀ ਗਿਣਤੀ ਦੇ ਵਿੱਚ ਚੰਦਾ ਤੇ ਡੈਮੋਕ੍ਰੇਟਸ ਦੇ ਵਿੱਚ ਇੱਕ ਭਰ ਗਿਆ ਨਵਾਂ ਜੋਸ਼? ਤੇ ਕੀ ਡੋਨਲਡ ਟਰੰਪ ਨੂੰ ਹਰਾ ਪਾਏਗੀ ਕਮਲਾ ਹੈਰਿਸ? ਇਹ ਤੁਹਾਨੂੰ ਦੱਸਦੇ ਹਾਂ, ਪੂਰੀ ਜਾਣਕਾਰੀ ਦਿੰਦੇ ਹੈਗੇ ਆ। ਕਮਲਾ ਹੈਰਿਸ ਕੌਣ ਹੈ? ਕਮਲਾ ਹੈਰਿਸ ਕੈਨੇਡਾ ਦੇ ਬਿਤਾਇਆ ਉਹਨਾਂ ਨੇ ਆਪਣਾ ਬਚਪਨ ਤੇ ਭਾਰਤ ਵਿੱਚ ਕੀ ਉਹਨਾਂ ਦਾ ਕਨੈਕਸ਼ਨ, ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਆਪਣੀ ਵੱਧਦੀ ਉਮਰ ਤੇ ਸਿਹਤ ਨੂੰ ਦੇਖਦੇ ਹੋਏ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਅਮਰੀਕੀ ਰਾਸ਼ਟਰਪਤੀ ਦੀ ਉਮੀਦਵਾਰੀ ਤੋਂ ਪਿੱਛੇ ਹਟ ਗਏ ਨੇ। ਆਪਣੀ ਉਮੀਦਵਾਰੀ ਤੋਂ ਵਾਪਸ ਲੈਣ ਤੋਂ ਬਾਅਦ ਉਹਨਾਂ ਨੇ ਅਮਰੀਕੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਦਾ ਨਾਂ ਰਾਸ਼ਟਰਪਤੀ ਉਮੀਦਵਾਰ ਵਜੋਂ ਪੇਸ਼ ਕੀਤਾ ਹੈ। ਪ੍ਰਧਾਨ ਮੰਤਰੀ ਲਈ ਅਗਲੇ ਦਾਅਵੇਦਾਰ ਦੀ ਪੁਸ਼ਟੀ ਅਗਲੇ ਮਹੀਨੇ ਹੋਣ ਵਾਲੀ ਡੈਮੋਕ੍ਰੈਟਿਕ ਪਾਰਟੀ ਦੇ ਕਨਵੈਨਸ਼ਨ 'ਚ ਕੀਤੀ ਜਾਵੇਗੀ, ਜਿੱਥੇ ਪਾਰਟੀ ਦੇ ਡੈਲੀਗੇਟਸ ਰਾਸ਼ਟਰਪਤੀ ਉਮੀਦਵਾਰਾਂ ਨੂੰ ਵੋਟ ਪਾਉਣ ਪਾਉਣਗੇ। ਪਰ ਇਸ ਤੋਂ ਪਹਿਲਾਂ ਹੀ ਕਮਲਾ ਹੈਰਿਸ ਦੇ ਨਾਂ ਤੇ ਧੜੇਬੰਦੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਗਈਆਂ। ਕਮਲਾ ਹੈਰਿਸ ਇਸ ਸਮੇਂ ਡੈਮੋਕ੍ਰੇਟਸ ਲਈ ਸਭ ਤੋਂ ਮਜ਼ਬੂਤ ਦਾਅਵੇਦਾਰੀ ਜਾਪਦੀ ਹੈ, ਪਰ ਇਸ ਦੇ ਰਾਹ ਦੇ ਵਿੱਚ ਇੰਨਾ ਆਸਾਨ ਵੀ ਨਹੀਂ ਹੈ ਜਿੰਨਾ ਲੱਗਦਾ ਪਿਆ ਹੈ। ਸਾਬਕਾ ਵਿਦੇਸ਼ ਮੰਤਰੀ ਹਿਲਰੀ ਕਲਿੰਟਨ ਅਤੇ ਰਾਸ਼ਟਰਪਤੀ ਜੋ ਬਾਈਡਨ ਨੇ ਡੈਮੋਕ੍ਰੇਟਿਕ ਪਾਰਟੀ ਦੇ ਉਮੀਦਵਾਰਾਂ ਵਜੋਂ ਆਪਣਾ ਜੋ ਕਿ ਕਮਲਾ ਹੈਰਿਸ ਦਾ ਸਮਰਥਨ ਕੀਤਾ ਹੈ, ਪਰ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਅਤੇ ਸਾਬਕਾ ਹਾਊਸ ਸਪੀਕਰ ਨੈਂਸੀ ਪੇਲੋਸੀ ਨੇ ਫਿਲਹਾਲ ਕਮਲਾ ਹੈਰਿਸ ਦਾ ਸਮਰਥਨ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਡੈਮੋਕ੍ਰੈਟਿਕ ਪਾਰਟੀ ਤੋਂ ਹੋਰ ਵੀ ਚਿਹਰੇ ਸਾਹਮਣੇ ਆਏ ਹਨ ਜੋ ਆਉਣ ਵਾਲੀਆਂ ਚੋਣਾਂ 'ਚ ਟਰੰਪ ਨੂੰ ਸਖਤ ਟੱਕਰ ਦੇ ਸਕਦੇ ਹਨ। ਪਰ ਤੁਹਾਨੂੰ ਦੱਸ ਦਈਏ ਕਿ ਕਮਲਾ ਹੈਰਿਸ ਕੌਣ ਹੈ ਤੇ ਕਿਵੇਂ ਇੱਕਦਮ ਐਡੇ ਮਜ਼ਬੂਤ ਜਿਹੜੇ ਲੀਡਰ ਜਿਹੜੇ ਹੈਗੇ ਆਪੋਜੀਸ਼ਨ ਲੀਡਰ ਬਣ ਕੇ ਸਾਹਮਣੇ ਆਈ ਹੈ। ਕਮਲਾ ਹੈਰਿਸ ਦਾ ਜਨਮ ਜਿਹੜਾ ਹੈਗਾ ਵੀਹ ਅਕਤੂਬਰ ਉੱਨੀ ਸੌ ਚੌਂਹਠ ਨੂੰ ਕੈਲੀਫੋਰਨੀਆ ਵਿੱਚ ਹੋਇਆ ਸੀ। ਉਸ ਦੀ ਮਾਂ ਦਾ ਨਾਮ ਸਿਆਮਲਾ ਗੋਪਾਲਨ ਹੈਰਿਸ ਹੈ, ਜੋ ਭਾਰਤੀ ਮੂਲ ਦੀ ਹੈ ਅਤੇ ਇੱਕ ਮਸ਼ਹੂਰ ਕੈਂਸਰ ਵਿਗਿਆਨੀ ਵੀ।